ਇਨੇ ਥੋੜਾ ਪ੍ਰਕਾਸ਼ ਵਧਿਆ موسی 3 ਦਿਨ बेहोश ਪਟਿਆ ਰਿਹਾ ਇਤਿਹਾਸ ਇੱਕ ਪੁਜਾਰੀ ਦਾ ਪੁੱਤਰ ਪੁਜਾਰੀ ਹੁੰਦਾ ਸੀ ਔਰ ਪੂਜਾ ਪਾੜ ਦੇ ਮਾਮਲੇ ਚ ਧਰਮ ਗ੍ਰੰਥਾਂ ਦੇ ਗਿਆਨ ਦੇ ਮਾਮਲੇ ਉਹ ਬੇਵਗਈ ਹੁੰਦਾ ਸੀ ਉਹ ਬੇਵਗ ਦਾ ਸਰਕਾਰ ਸੀ ਪਿਤਾ ਦਾ ਸਨਮਾਨ ਸੀ ਆਪਣੇ ਤੋਂ ਵੱਡੇ ਦਾ ਸਨਮਾਨ ਸੀ ਇਸ ਸਦੀ ਦੇ ਇਸ ਬੀਛੇ ਨੇ ਸਰੀਰ ਦੇ पीढ़ी अंतराल पैदा हो गया है मां-बाप ਦਾ ਸਤਕਾਰ ਨਹੀਂ ਕਰਨ ਪੁੱਤਰ ਕੋ ਨਵੀਆਂ ਖਬਰਾਂ ਲੈ ਕੇ ਆਇਆ ਨਵੀਂ ਵਿੱਦਿਆ ਲੈ ਕੇ ਆ ਗਿਆ ਨਵਾਂ ਗਿਆਨ ਲੈ ਕੇ ਆ ਗਿਆ ਜੋ ਬਿਲਕੁਲ ਨਹੀਂ ਚੰਦ ਸਦੀਆਂ ਪਹਿਲੇ ਨਾ ਕੋਲਿਜ ਸਨ ਨਾ ਵਿਸ਼ਵ ਵਿਦਿਆਲੇ ਸਨ ਨਾ ਸਕੂਲ ਸਨ ਕ੍ਰਿਸ਼ਨ ਦੇ ਜ਼ਮਾਨੇ ਚ ਵੀ ਨਹੀਂ ਸਨ ਕ੍ਰਿਸ਼ਨ ਨੇ ਪੜਨਾ ਸੀ ਸਾਸ਼ਤਰ ਵਿਦਿਆ ਨੂੰ ਤੇ ਸ਼ਾਸਤਰ ਵਿਦਿਆ ਨੂੰ ਪਤਾ ਹੈ ਮਥਰਾ ਤੋਂ ਜਾਣਾ ਪਿਆ ਉਹਨਾਂ ਨੂੰ ਅੰਵੰਤ ਦਾ ਉਜੈਨ ਦੇਸ਼ ਤੋਂ ਮਥਰਾ ਤੋਂ ਉਜੈਨ 500 ਮੀਲ ਹੈ ਦਾ ਮਤਲਬ 500 ਮੀਲ ਵਿਚਕਾਰ ਕੋਈ ਵਿਦਿਆਲਾ ਨਹੀਂ ਸੀ ਸੈਕੜੇ ਸ਼ਹਿਰ ਵਿੱਚ ਹੀ ਪੈਂਦੇ ਨੇ ਵਿਦਿਆਲਾ ਸਿਰਫ ਉਜੈਨ ਦੇ ਸੀ 500 ਮੀਲ 1000 ਮੀਲ ਦੂਰ ਦੂਰ ਸੰਪਨ ਘਰਾਣਿਆਂ ਦੇ ਬੱਚੇ ਉਹ ਵੀ ਰਾਜ ਘਰਾਣਿਆਂ ਦੇ ਬੱਚੇ ਕ੍ਰਿਸ਼ਨ ਰਾਜ ਘਰਾਣਿਆਂ ਦੇ ਸੀ ਪੜ੍ਹਨ ਦੇ ਸਬਲ ਹੋ ਜਾਂਦੇ ਸਨ ਬਾਕੀ ਦੁਨੀਆ ਅਨਪੜ੍ਹ ਰਹਿ ਜਾਂਦੀ ਸੀ ਆਮ ਬੱਚੇ ਕਿਰਤ ਆਪਣੇ ਪਿਓ ਤੋਂ ਸਿੱਖਦੇ ਸਨ ਚਾਹ ਕਪੜਾ ਬਣਾਣਾ ਹੈ ਚਾਹ ਲੋਹਾ ਘੜਨਾ ਹੈ ਚਾਹ ਸੋਨਾ ਘੜਨਾ ਹੈ ਚਾਹ ਪਤਲ ਘੜ ਕੇ ਭਾਂਡੇ ਬਣਾਉਣੇ ਨੇ ਚਾਹ ਮਿੱਟੀ ਨੂੰ ਜੋ ਹੈ ਗੁੰਨ ਕੇ ਘੜੇ ਬਣਾਉਣੇ ਨੇ ਤੇ ਪਿਆਲੇ ਬਣਾਉਣੇ ਨੇ ਚਾਹ ਲਖਣ ਨੂੰ ਘੜਕੇ ਤੋਂ ਉਹਨੂੰ ਸਵਾਰਨਾ ਹੈ ਤੇ ਸ਼ਿੰਗਾਰਨਾ ਹੈ ਚਾਹ ਕੋਈ ਰਾਜ ਮਿਸਤਰੀ ਹੁੰਦਾ ਸੀ ਦੇ ਏਦਾਂ ਬਣਾਉਣ ਦਾ ਕੰਮ ਹੈ ਹਰ ਬੱਚਾ ਆਪਣੇ ਪਿਓ ਤੋਂ ਸਿੱਖਦਾ ਸੀ ਉਸ ਦਾ ਪਿਓ ਹਰ ਹਾਲਤ ਦੇ ਚੋਸਤ ਹੋਦ ਗਏ ਸੀ ਤਾਂ ਪਿਓ ਦਾ ਸਨਮਾਨ ਸੀ ਅੱਜ ਇਹ ਵਿਸ਼ਵ ਵਿਦਿਆਲੇ ਕੇ ਕਾਲਜ ਕੇ ਸਕੂਲ ਬੱਚਾ ਨਵੀਂ ਗੱਲ ਲੈ ਕੇ ਆਇਆ ਕਿ ਪਿਓ ਕੋਲ ਨਹੀਂ ਦਾਦੇ ਕੋਲ ਨਹੀਂ ਮਾਂ ਕੋਲ ਨਹੀਂ ਔਰ ਬੱਚੇ ਦੀ ਦ੍ਰਿਸ਼ਟੀ ਚ ਪਿਓ ਬਿਲਕੁਲ ਅਗਿਆਨੀ ਇਹ ਗ੍ਰਹਿ ਦੇ ਖੇਤਰ ਨੂੰ ਨਹੀਂ ਸਮਝਦਾ ਇਹਦੇ ਕੋਲ ਪਾਣੀ ਦੀ ਜਾਣਕਾਰੀ ਨਹੀਂ ਹੈ ਇਹਦੇ ਕੋਲ ਜ਼ਮੀਨ ਦਾ ਬੌਧ ਨਹੀਂ ਹੈ ਇਹ ਕੋਈ ਮੇਰਾ ਪੇਉ ਬਨਸਪਤੀ ਸ਼ਾਸਤਰੀ ਨਹੀਂ ਹੈ ਬਨਸਪਤੀ ਇਸ ਮੰਦ ਵਿੱਚ ਨਹੀਂ ਜਾਣਦਾ ਕੁਝ ਵੀ ਨਹੀਂ ਸੰਭਲਦਾ ਇਹਦੇ ਕੋਲ ਕੋਈ ਸਰੀਰ ਦੀ ਜਾਣਕਾਰੀ ਨਹੀਂ ਹੈ ਉਹ ਦੇਖਦਾ ਹੈ ਪੇਉ ਤੇ ਮੇਰਾ ਹਰ ਹਾਲ ਦੇ ਜੋ ਹੈ ਪਿੱਛੇ ਹੈ ਜੋ ਪਿੱਛੇ ਹੈ ਉਸ ਦੇ ਲਈ ਮੰਨ ਦੇ ਸਨਮਾਨ ਨਹੀਂ ਰਹਿਦਾ ਇੱਜ਼ਤ ਨਹੀਂ ਰਹਿਦੀ ਬਗਰ ਮਦਦ ਕਰਦਾ ਦਸ ਨਹੀਂ ਤੌਰ ਤੇ ਅਗਰ ਪਿਓ ਨੇ ਮੱਥਾ ਜੋ ਹੈ ਪਿਓ ਦੇ ਘੋਮ ਮੱਥਾ ਵੀ ਠੇਕ ਦਿੱਤਾ ਬੱਚੇ ਨੇ ਯਕੀਨ ਜਾਨੋ ਉਸ ਮੱਥਾ ਠੇਕਣ ਦੇ ਛੇ ਇਨਕਾਰ ਹੈ ਕਿ ਪਿਓ ਤੂੰ ਇਸ ਯੋਗ ਨਹੀਂ ਹੈ ਤੈਨੂੰ ਮੱਥਾ ਦੇ ਓਕੇ ਨਾ ਹਣਾ ਬਿਲਕੁਲ ਸਹੀ ਇਸ ਸਦੀ ਦੇ ਸਾਰੀ ਦੁਨੀਆ ਦੇ ਨੌਜਵਾਨ ਪਨੀਰੀ ਦੇ ਅੰਦਰ 부जुर्गਾਂ ਦੇ ਪ੍ਰਤੀ ਸਨਮਾਨ ਘਟ ਗਿਆ ਹੈ ਨੌਜਵਾਨ ਨਵੀਂ ਜਾਣਕਾਰੀ ਲੈ ਕੇ ਆ ਗਏ ਕਾਲਜ ਤੋਂ ਵਿਸ਼ਵ ਵਿਦਿਆਲਿਆਂ ਤੋਂ ਸਕੂਲਾਂ ਤੋਂ ਜੋ ਪਿਓ ਨੂੰ ਪਤਾ ਹੀ ਨਹੀਂ ਹੋਇਆ ਔਰ ਉਹ ਬੱਚਾ ਆਪਣੇ ਅਚੇਤਨ ਮੰਨ ਦੇ ਸਮਝਦਾ ਪਿਓ ਨਾਲੋਂ ਮੈਂ ਆ ਗਿਆ ਫਿਰ ਸਾਡੀ ਸਭ ਕੇ ਹਜ਼ਰਤ ਸਨ ਇਹ ਬੰਦੇ ਜੇ ਤੂੰ ਮੇਰਾ ਮस्तक ਆਪਣੇ ਕਦਮਾਂ ਤੇ ਦੇਖਣਾ ਚਾਹਨਾ ਤੋ ਕਮ ਸੇ ਕਮ ਤੇਰੇ ਕਦਮ ਇਤਨੇ ਤੇ ਉੱਚੇ ਹੋਣੇ ਚਾਹੀਦੇ ਜਿੰਨਾ ਮੇਰਾ ਮਸਤਕ ਹੈ ਮੈਂ ਲਬਜ਼ ਕਰ ਦੋਦਾ ਹੈ اے ਮਨੁੱਖ ਜੇ ਤੂੰ ਮੇਰਾ ਮਸਤਕ ਆਪਣੇ ਕਦਮਾਂ ਤੇ ਦੇਖਣਾ ਚਾਹਨਾ ਹੈ ਤਾਂ ਕਮ ਸੇ ਕਮ ਤੇਰੇ ਕਦਮ ਇਤਨੇ ਤੇ ਉੱਚੇ ਹੋਣੇ ਚਾਹੀਦੇ ਜਿੰਨਾ ਮੇਰਾ ਮੱਥਾ ਹੈ ਜਿੱਥੇ ਮੇਰੇ ਕਦਮ ਟਿਕੇ ਹੋਏ ਨੇ ਉੱਥੇ ਹੀ ਤੇਰੇ ਕਦਮ ਨੇ ਮੇਕੋ ਮੱਥਾ ਟੇਕ ਮੈਨੂੰ ਕੀ ਲੋੜ ਹੈ ਮੈਕੋ ਸਜਦਾ ਤੂੰ ਵੀ ਉੱਥੇ ਖੜਾ ਜਿੱਥੇ ਮੈਂ ਖੜਾ। ਪਰ ਬੱਚਾ ਸਮਝਦਾ ਹੈ ਕਿ ਉਹ ਉੱਥੇ ਵੀ ਨਹੀਂ ਖੜਾ ਜਿੱਥੇ ਮੈਂ ਖੜਾ ਮੈਂ ਤਾਂ ਬਹੁਤ ਅੱਗੇ ਲੰਘ ਗਿਆ। ਮੈਂ ਤਾਂ ਬਹੁਤ ਅੱਗੇ ਲੰਘ ਗਿਆ। ਤੇ ਉਹਨੂੰ ਕੁਝ ਵੀ ਨਹੀਂ ਪਤਾ। ਇਸ ਤਰ੍ਹਾਂ ਪੀੜੀ ਅੰਤਰਾਲ ਖੜਾ ਹੋ ਗਿਆ। ਇਹਨੂੰ ਕਹਿੰਦੇ ਨੇ ਪੀੜੀ ਅੰਦਰਾ। ਜੋ ਪਹਿਲੇ ਨਹੀਂ ਸੀ। ਪਿਛਲੀਆਂ ਸਦੀਆਂ ਦੇ ਵਿੱਚ ਬਿਲਕੁਲ ਨਹੀਂ ਸੀ ਪੀੜੀ ਅੰਦਰਾ। ਬੱਚਿਆਂ ਤੇ ਮਾਪਿਆਂ ਦੇ ਵਿੱਚ ਕੋਈ ਅੰਤਰਾਂ ਨਹੀਂ ਸੀ। ਕੋਈ ਇਤਨਾ ਗੈਪ ਨਹੀਂ ਸੀ ਜੁਵਾਜ। बच्चे नवी जानकारी लेके ले आ गए नवी सूझ बूझ लेके आ गए विज्ञान ने इतनी तेजी दिखाई है कि आज दे बच्चे बहुत तेजी लगे वे विज्ञान बड़ा तेजी वे बहुत तेजी हर साल कोई नवी खोज कोई नवी गल कोई नवे सिद्धांत कोई जो है नवे धमाके बच्चे सारी रोशनी लेके आ रहे हैं ਬੱਚੇ ਸਾਰੀ ਸੂਝ-ਬੂਝ ਲੈ ਕੇ ਆ ਰਹੇ ਨੇ ਸਕੂਲ ਦੇ ਚੋਂ ਕਾਲਜ ਦੇ ਚੋਂ ਵਿਸ਼ਵ ਵਿਦਿਆਲਿਆਂ ਦੇ ਚੋਂ ਬਿਲਕੁਲ ਨਹੀਂ ਹੈ ਅੱਜ ਦਾ ਪਿਓ ਗਿਲਾ ਕਰਦਾ ਹੈ ਬੱਚੇ ਦੇ ਮਨ ਦੇ ਸਤਕਾਰ ਨਹੀਂ ਰਿਹਾ ਅੰਤਰਾਲ ਪੈਦਾ ਹੋ ਗਿਆ ਬਹੁਤ ਵੱਡਾ ਅੰਤਰਾ ਪੈਦਾ ਹੋ ਗਿਆ ਇਸ ਨਵੀਂ ਜਾਣਕਾਰੀ ਨੇ ਜੋ ਇੱਕ ਦੇਨ ਦੇ ਦਿੱਤੀ ਹੈ ਇਸ ਨਵੀਂ ਪਨੀਰੀ ਨੂੰ ਜਿਸ ਦਾ ਕੋਈ ਸਬੂਤ ਨਹੀਂ ਜਿਸ ਦਾ ਕੋਈ ਪ੍ਰਤੱਖ ਪ੍ਰਮਾਣ ਨਹੀਂ ਉਹਨੂੰ ਮੰਨਣ ਦੀ ਕੀ ਲੋੜ ਹੈ ਉਨੂੰ ਕਿਉ ਮੰਨੀ ਕੋਈ ਪ੍ਰਤੱਖ ਸਬੂਤ ਕੋਈ ਸਬੂਤ ਪਰ ਆਪ ਸੁਣ ਕੇ ਹੈਰਾਨ ਹੋਵੋਗੇ ਵਿਦੇਸ਼ਾਂ ਦੇ ਨਾਲੋਂ ਦੇਸ਼ ਦੇ ਜ਼ਿਆਦਾ ਨੌਜਵਾਨ ਇਨਕਾਰੀ ਨੇ ਅਜੇ ਮੈਂ ਦੇਖਦਾ ਹਾਂ ਵਿਦੇਸ਼ਾਂ ਦਾ ਜੋ ਮੈਂ ਵਰਮਨ ਦੋ ਸਾਲਾਂ ਤੋਂ ਹਰਮ ਕੀਤਾ ਹੈ ਅਜੇ ਨੌਜਵਾਨ ਇਤਨਾ ਬਾਗੀ ਨਹੀਂ ਜੋ ਦੇਸ਼ ਦੇ ਨੌਜਵਾਨ ਬਣਦੇ ਹਨ ਨਵੀਂ ਸਿੱਖਿਆ ਲੈ ਕੇ ਆ ਗਏ ਨਵਾਂ ਗਿਆਨ ਲੈ ਕੇ ਆ ਗਏ ਨਵਾਂ ਵਿਗਿਆਨ ਲੈ ਕੇ ਆ ਗਏ ਨੇ ਔਰ ਕਹਿੰਦੇ ਸਾਡੀ ਸਮਝ ਤੇ ਪ੍ਰਮਾਤਮਾ ਪੂਰਾ ਨਹੀਂ ਉਤਰਦਾ ਕੌਣ ਦੱਸੇ ਉਹਨਾਂ ਸਾਡੀ ਸਮਝ ਤੇ ਪੂਰਾ ਨਹੀਂ ਉਤਰੇਗਾ ਤੁਹਾਡੀ ਸਮਝ ਹੈ ਇੱਕ ਪਿਆਲਾ ਤੇ ਪ੍ਰਮਾਤਮਾ ਹੈ ਸਾਗਰ ਉਹ ਸਾਗਰ ਕਿਸ ਪਿਆਲੇ ਚ ਕਿਸ ਤਰ੍ਹਾਂ ਆਵੇਗਾ ਕਿਵੇਂ ਆਵੇ ਤੇ ਇਹ ਖੜੇ ਨੇ ਇੱਥੇ ਕਿ ਸਾਗਰ ਪਿਆਲੇ ਚ ਆਵੇ ਤੇ ਅਸੀਂ ਮੰਨ ਲਈਏ ਸਾਗਰ ਹੈ जो सा समझे आ गया वो है, है जो साझ नहीं आया वो नहीं है तो गुरु ग्रंथ साहब जी महाराज की बाणी कहें तू कितना भी समझने की कोशिश कर नहीं समझ परमात्मा जो है संबंध तू कतई ज्ञानी नहीं हमेशा अज्ञानी रहेगा, हमेशा और परमात्मा के सामने अपना अज्ञान ही जाहिर करी अपना ज्ञान नहीं ਜਦ ਸੂਰਜ ਦੇ ਸਾਹਮਣੇ ਇੱਕ ਟਿਮਟੇ ਮੰਦਾ ਹੋਇਆ ਚਿਰਾ ਆਪਣੀ ਰੋਸ਼ਨੀ ਦੀ ਤਾਰੀਫ ਕਰੇ ਮਹਿਮਾ ਵਖਾਨ ਕਰੇ ਕਿ ਉਸ ਦੀ ਮੂਰਖਤਾ ਹੋਵੇਗੀ ਅਵਲ ਤੇ ਉਸ ਦੀ ਰੋਸ਼ਨੀ ਵੀ ਸੂਰਜ ਦੀ ਰੋਸ਼ਨੀ ਹੈ ਕਿ ਉਹਦੇ ਸਾਹਮਣੇ ਦੀ ਜੋ ਹੈ ਵਕਤ ਕੀ ਹੈ ਅਵਲ ਤੇ ਮਨੁੱਖ ਦਾ ਗਿਆਨ ਵੀ ਮਨੁੱਖ ਦੇ ਦਿਮਾਗ ਕਰਕੇ ਹੈ ਤੇ ਦਿਮਾਗ ਪਰਮਾਤਮਾ ਦੀ ਰੇਹ ਹੈ ਤੇ ਦੀਵੇ ਦੀ ਰੋਸ਼ਨੀ ਵੀ ਉਸੇ ਸੂਰਜ ਦੀ ਪਰ ਦੀਵਾ ਹੰਕਾਰ ਕਰ ਸਕਦਾ ਹੈ ਰੋਸ਼ਨੀ ਨਹੀਂ ਹੈ ये चानना जो है मेरा और जो मेनु दिखाई देगा वही है बाकी नहीं है तो दीवे की रोशनी सीमित है कि दीवे की रोशनी दिखाई देगा तेरह जिन्ना दिखाई दे रहा है उसे न तो मन है जितना तेरी समझ च आ गया है उतना तू तो कबूल करता है बाकी नहीं वो तो असीम है जितना भी तू समझ की कोशिश कर नहीं समझ सकेंगे सुखराज कहें ਜਦ ਮੈਂ ਬੱਚਾ ਸੀ ਨਾਬાગ ਬੱਚਿਆਂ ਦੇ ਵਿੱਚ ਬੈਠ ਕੇ ਮੈਂ ਦਾਅਵਾ ਕਰਦਾ ਹੁੰਦਾ ਸੀ ਕਿ ਮੈਂ ਸਭ ਕੁਝ ਜਾਣਦਾ ਮੈਨੂੰ ਸਭ ਕੁਝ ਪਤਾ ਹੈ ਪਦਾਰਥ ਦੇ ਸੰਬੰਧ ਵਿੱਚ ਪਰਮਾਤਮਾ ਦੇ ਸੰਬੰਧ ਵਿੱਚ ਕਲਾ ਦੇ ਸੰਬੰਧ ਵਿੱਚ ਕੁਝ ਵੀ ਪੁੱਛ ਲਓ ਮੈਂ ਦੱਸਦਾ ਸੋਕਰਾਟਸ ਕਹਿੰਦੇ ਜਦ ਮੈਂ ਜਵਾਨ ਹੋਇਆ ਤੋਂ ਜਵਾਨਾਂ ਦੀ ਮੈਦਾਨ ਵਿੱਚ ਬੈਠ ਕੇ ਮੈਨੂੰ ਕਹਿਣਾ ਪਿਆ ਕੁਝ ਐਸਾ ਵੀ ਹੈ ਜੋ ਮੈਨੇ ਨਹੀਂ ਜਾਣਿਆ ਇਹੀ ਸੁਕਰਾਟ ਕਹਿੰਦਾ ਅੱਜ ਮੈਂ ਬੁੱਢਾ ਹੋ ਗਿਆ ਹਾਂ ਔਰ ਮੈਂ ਉੱਚੀ ਆਵਾਜ਼ ਨਾਲ ਕਹਿ ਰਿਹਾ ਕਿ ਮੈਂ ਕੁਝ ਵੀ ਨਹੀਂ ਆ ਮੈਨੂੰ ਕੁਝ ਵੀ ਨਹੀਂ ਸਾਗਰ ਦੇ ਵਿੱਚ ਇੱਕ ਚਮਚ ਪਾਣੀ ਦੀ ਮਿਲ ਗਈ ਤੇ ਕੀ ਮਿਲੀ ਕੁਝ ਵੀ ਨਹੀਂ ਇਸ ਸੰਬੰਧ ਵਿੱਚ ਮੈਂ ਇੱਕ ਕਹਾਣੀ ਅਕਸਰ ਕਹਿਣਾ ਹੁੰਦਾ ਕਹਿ ਦਿਆਂ ਗੱਲ ਸਪਸ਼ਟ ਹੋ ਜਾਏਗੀ ਇਹ ਬਜ਼ੁਰਗ ਇਹ ਦਾਰਸ਼ਨਿਕ ਇਹਨਾਂ ਤੱਕ ਸੁਕਰਾਟ ਇਹਨਾਂ ਦੇ ਸਾਗਰ ਦੇ ਤੱਟ ਤੇ ਤੈਰ ਰਹੇ ਆ ਦੇਹਲਦੇ ਹਾਂ ਟੈਲਦੇ ਹਾਂ ਇਹਦੇ ਕੰਨਾਂ ਵਿੱਚ ਰੋਣ ਦੀ ਆਵਾਜ਼ ਆਈ ਇਸ ਤਰ੍ਹਾਂ ਦੇ ਪੁਰਸ਼ਾਂ ਦੇ ਹਿਰਦੇ ਬੜੇ ਕੋਮਲ ਹੁੰਦੇ ਆ ਕਿ ਕਿਸੇ ਦਾ ਰੋਣਾ ਬਰਦਾਸ਼ਤ ਨਹੀਂ ਕਰ ਸਕਦੇ ਨੇੜੇ ਗਏ ਬੱਚਾ ਸੀ ਰੋ ਰਿਹਾ ਸੀ ਉਹਦੇ ਸਿਰ ਤੇ ਹੱਥ ਰੱਖਿਆ ਆਖਿਆ ਮੇਰੇ ਬੇਟੇ ਕਿਉਂ ਰੋ ਰਹੇ ਹੋ ਇਹ ਚਾਹੀਦਾ ਉਹ ਬੱਚਾ ਬੜੀ ਮਾਸੂਮੀਅਤ ਨਾਲ ਉਹਦੇ ਹੱਥ ਵਿੱਚ ਪਿਆਲਾ ਸੀ ਸੁਗਰਾਧ ਦੇ ਸਾਹਮਣੇ ਕਰਦਾ ਹੈ ਕਹਿੰਦਾ ਬਾਬਾ ਮੈਂ ਥੱਕ ਗਿਆ ਇਸ ਸਮੁੰਦਰ ਨੂੰ ਪਿਆਲੇ ਵਿੱਚ ਭਰ ਦਿਆਂ ਮੇਰੇ ਪਿਆਲੇ 'ਚ ਨਹੀਂ ਆਉਂਦਾ ਤੂੰ ਭਰ ਦੇ ਦੇ ਇਸ਼ਾਰਾ ਸਾਗਰ ਮੇਰੇ ਪਿਆਲੇ 'ਚ ਭਰ ਦੇ ਮੈਂ ਤੇ ਥੱਕ ਗਿਆ ਮੇਰੇ ਕੋਲ ਨਹੀਂ ਇਹ ਸਮੁੰਦਰ ਬਚ ਰਹੇ ਤਾਂ ਕਿਉਂ ਬਚ ਰਹੇ ਤੇ ਮੇਰੇ ਬਿਆਲੇ ਚ ਆਣਾ ਚਾਹੀਦਾ ਹੈ ਥੱਕ ਗਿਆ ਮੈਂ ਇਸ ਵਾਸਤੇ ਰੋ ਰਿਹਾ ਕਹਿੰਦੇ ਨੇ ਸੁਕਰਾਟ ਵੀ ਰੋਣ ਲੱਗ ਪਿਆ ਜ਼ਰੂਰ ਬੱਚੇ ਨਾਲੋਂ ਮੇਂ ਉੱਚੀ ਢਾਹ ਨਿਕਲ ਗਈ ਸੁਕਰਾਟ ਤੇ ਮਨੁੱਖ ਦੀ ਆਧ ਭਾਸ਼ਾ ਹੈ ਹੱਸਣਾ ਤੇ ਰੋਣਾ ਬਾਕੀ ਬੋਲਣਾ ਚੱਲਣਾ ਬਾਅਦ ਜਨਮ ਹੋਇਆ ਮਨੁੱਖ ਅਨੰਤ ਕਾਲ ਤੱਕ ਨਹੀਂ ਬੋਲਦਾ ਰਹੇ ਖੁਸ਼ੀ ਨੂੰ ਪ੍ਰਗਟ ਕਰਦਾ ਰਿਹਾ ਹੈ ਹੱਸ ਕੇ ਦੁੱਖ ਨੂੰ ਪ੍ਰਗਟ ਕਰਦਾ ਰਿਹਾ ਰੋ ਕੇ ਬਸ ਇਹ ਹੀ ਭਾਸ਼ਾ ਸੀ ਦੇ ਕੋਲ ਔਰ ਜਨਮ ਸਮੇ ਮਨੁੱਖੀ ਬੱਚੇ ਕੋਲ ਇਹ ਹੀ ਭਾਸ਼ਾ ਹੈ ਹੱਸਣਾ ਤੇ ਰੋਣਾ ਹੋਰ ਕੁਝ ਵੀ ਨਹੀਂ ਕੁਝ ਵੀ ਨਹੀਂ ਕਿ ਪ੍ਰਕਿਰਤੀ ਦੀ ਦੇਣ ਹੈ ਪਰਮਾਤਮਾ ਤੋਂ ਲੈ ਕੇ ਆਇਆ ਹੈ ਹਸਣਾ ਤੇ ਰੋਣਾ ਕਿਉਂਕਿ ਪਰਮਾਤਮਾ ਤੋਂ ਲੈ ਕੇ ਆਇਆ ਹੈ ਬਾਕੀ ਬੋਲਣਾ ਚੱਲਣਾ ਤੇ ਇਸਨੇ ਆਬਵਾਦ ਦੇ ਮੁਤਾਬਕ ਸੰਸਕਾਰਾਂ ਦੇ ਮੁਤਾਬਕ ਮਾਹੌਲ ਦੇ ਮੁਤਾਬਕ ਸਿੱਖਿਆ ਹੈ ਹੱਸਣਾ ਰੋਣਾ ਪਰਮਾਤਮਾ ਤੋਂ ਲੈ ਕੇ ਆਇਆ ਹੈ ਇਸ ਵਾਸਤੇ ਸਾਰੀ ਦੁਨੀਆ ਦਾ ਹਸਣਾ ਤੇ ਰੋਣਾ ਇੱਕ ਹੈ ਜਦ ਕੋਈ ਬੱਚਾ ਹਸ ਰਿਹਾ ਹੋਵੇ ਤੇ ਅਸੀਂ ਨਹੀਂ ਕਹਿੰਦੇ ਇੰਗਲਿਸ਼ ਦੇ ਛਸ ਰਿਹਾ ਫ੍ਰੈਂਚ ਦੇ ਛਸ ਰਿਹਾ ਪੰਜਾਬੀ ਦੇ ਛਸ ਰਿਹਾ ਬੰਗਾਲੀ ਦੇ ਛਸ ਰਿਹਾ ਸੰਸਕ੍ਰਿਤ ਦੇ ਛਸ ਰਿਹਾ ਜਾਂ ਪਰਸ਼ੀਨ ਦੇ ਛਸ ਰਿਹਾ ਇਸ ਦਾ ਥੋੜੀ ਕੰਨੀ ਔਰ ਜਦ ਰੋ ਰਿਹਾ ਹੋਵੇ ਤੇ ਅਸੀਂ ਆਖਿਆ ਇਸ ਤਰ੍ਹਾਂ ਬੰਗਾਲੀ ਦੇ ਛਸਦਾ ਪਿਆ ਗੁਜਰਾਤੀ ਦੇ ਛਸ ਰਿਹਾ ਮਰਾਠੀ ਦੇ ਛਸ ਰਿਹਾ ਕਿ ਸਿੰਧੀ ਦੇ ਛਸਦੇ ਹੈ ਜਾਂ ਪੰਜਾਬੀ ਦੇ ਛਸ ਰਿਹਾ ਕਿ ਇੰਗਲਿਸ਼ ਦੇ ਛਸ ਰਿਹਾ ਔਰ ਸਮਝ ਆ ਜਾਂਦਾ ਹੈ ਹਰ ਇੱਕ ਦੇ ਸਮਝ ਆ ਜਾਂਦਾ ਹੈ ਰੋਣਾ ਹਰ ਇੱਕ ਦੀ ਸਮਝ ਆ ਜਾਂਦਾ ਹੈ ਆਸਾ ਕਬੂਰੀ ਰੇਨ ਪ੍ਰਮਾਤਮਾ ਦੀ ਰੇਨ ਬੁੱਢੇ ਸੁਗਰਾਤ ਦਾ ਰੋਣਾ ਵੀ ਬੱਚੇ ਦੀ ਸਮਝ ਆਵੇ ਵੀ ਮੇਰੀ ਤਰ੍ਹਾਂ ਇਹ ਵੀ ਦੁਖੀ ਹੈ ਪਤਾ ਹੈ ਮਾਸੂਮ ਬੱਚਾ ਕੀ ਕਹਿੰਦਾ ਹੈ baba ਇੰਜ ਜਾਪਦਾ ਹੈ ਉਹ ਵੀ ਮੇਰੀ ਤਰ੍ਹਾਂ ਪਿਆਲੇ ਦੇ ਸਮੁੰਦਰ ਨੂੰ ਬਰਨਾ ਚਾਹੁੰਦਾ ਹੈ ਉਹ ਵੀ ਨਹੀਂ ਭਰ ਸਕਿਆ ਤੂੰ ਵੀ ਮੇਰੀ ਤਰ੍ਹਾਂ ਰੋਂਣ ਲੱਗ ਪੇ ਕੰਨ ਹੱਸਦੇ ਹੋਏ ਦਾ ਰੋਂਦੇ ਹੋਏ ਨਾਲ ਤਾਲ ਮਿਲ ਨਹੀਂ ਬੈਠੇਗਾ ਰੋਂਦੇ ਹੋਏ ਦਾ ਹੱਸਦੇ ਨਾਲ ਤਾਲ ਮਿਲ ਨਹੀਂ ਬੈਠੇਗਾ ਰੋਂਦੇ ਹੋਏ ਮਨੁੱਖ ਦਾ ਰੋਂਦੇ ਹੋਏ ਨਾਲ ਤਾਲ ਮਿਲ ਬੈਠ ਜਾ ਹੱਸਦੇ ਹੋਏ ਦਾ ਹੱਸਦੇ ਹੋਏ ਨਾਲ ਤਾਲ ਮਿਲ ਬੈਠ ਜਾ ਫੌਰਨ ਬੈਠ ਜਾਏ ਇੱਕ ਹਸ ਰਿਹਾ ਹੈ ਇੱਕ ਰੋ ਰਿਹਾ ਹੈ ਸੰਬੰਧ ਨਹੀਂ ਜੁੜੇਗਾ ਕੁਝ ਵੀ ਨਹੀਂ ਜੁੜੇਗਾ ਇਕ ਬਹੁਤ ਵੱਡੀ ਦੂਰੀ ਬਣੀ ਰਹੇਗੀ ਹਾਸੇ ਦੇ ਚ ਹਾਸਾ ਲੈਣ ਹੋ ਸਕਦਾ ਹੈ ਰੋਣੇ ਦੇ ਚ ਰੋਣਾ ਇਹਨੂੰ ਕਹਿੰਦੇ ਨੇ ਸਜਾਤੀ ਮੇਲ ਹੋ ਸਕਦਾ ਹੈ ਉਜਾਤੀ ਨਹੀਂ ਬੱਚਾ ਪਹਿਲੇ ਹੀ ਰੋ ਰਿਹਾ ਸੀ ਸੁਬਰਾਤ ਵੀ ਰੋਣ ਲੱਗ ਪਿਆ ਤਾਲ ਮਿਲ ਬੈਠ ਸੰਬੰਧ ਜੁੜ ਗਏ ਇਹ ਬੱਚਾ ਕਹਿੰਦਾ baba ਲੱਗਦਾ ਹੈ ਤੂੰ ਵੀ ਪਿਆਲੇ ਦੇ ਸਾਗਰ ਨੂੰ ਭਰਨਾ ਚਾਹਂਦਾ ਹੈ ਔਰ ਨਹੀਂ ਭਰ ਸਕਿਆ ਰੋ ਰਹੇ ਹੈ ਪਰ ਦੱਸਦੇ ਸਹੀ ਤੇਰਾ ਪਿਆਲਾ ਕਿੱਥੇ ਹੈ ਕਿਧਰੇ ਸੁਟਾ ਹੈ ਸੁਗਰਾਉਤ ਰੋਂਦਾ ਹੋਇਆ ਫੇਰੇ ਇਸ ਬੱਚੇ ਨੂੰ ਨਹੀਂ ਮੇਰੇ ਬੇਟੇ ਮੇਰਾ ਪਿਆਲਾ ਵੀ ਮੇਰੇ ਕੋਲ ਹੈ ਤੂੰ ਇਸ ਸਾਗਰ ਨੂੰ ਪਿਆਲੇ ਦੇ ਚਰਨਾ ਚਾਹਦਾ ਹੈ ਮੈਂ ਪੂਰੇ ਦੇ ਪੂਰੇ ਪ੍ਰਮਾਤਮਾ ਨੂੰ ਦਿਮਾਗ ਦੇ ਚਰਨਾ ਚਾਹਦਾ ਸਿਰ ਦੇ ਚਰਨਾ ਚਾਹਦਾ ਅੱਜ ਤੈਨੂੰ ਵੇਖ ਕੇ ਮੈਨੂੰ ਇੱਕ ਗਿਆਨ ਮਿਲਿਆ ਕਿ ਸਾਗਰ ਪਿਆਲੇ ਦੇ ਵਿੱਚ ਨਹੀਂ ਆਏਗਾ ਕਿ ਵਿਅਰਥ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ ਆਪਣੇ ਆਪ ਨੂੰ ਪਕਾਣਾ ਨਹੀਂ ਚਾਹੀਦਾ ਅਗਾਣਾ ਨਹੀਂ ਚਾਹੀਦਾ ਕਿ ਸਾਗਰ ਪਿਆਲੇ ਦੇ ਵਿੱਚ ਨਹੀਂ ਆਏਗਾ ਇਥੰ ਦਾ ਚੋਟੀ ਦਾ ਸਿਆਣਾ ਮਨੁੱਖ ਦੁਨੀਆ ਜਿਸ ਨੂੰ ਪੂਜਦੀ ਸੀ ਉਹਦੇ ਮੋਂ ਇਹ ਬੋਲ ਨਿਕਲੇ ਸਾਗਰ ਪਿਆਲੇ ਦੇ ਵਿੱਚ ਨਹੀਂ ਆਏਗਾ ਬੱਚੇ ਨੂੰ ਵੀ ਭਰੋਸਾ ਹੋ ਗਿਆ। ਇੱਕ ਸਿਆਣਾ ਬੰਦਾ ਇਸ ਤਰ੍ਹਾਂ ਕਹਿੰਦਾ ਕਿ ਚਲੋ ਨਹੀਂ ਕਰਦੇ ਆਪਾਂ ਸਾਗਰ ਨੂੰ ਪਿਆਲੇ ਵਿੱਚ ਨਹੀਂ ਭਰਦੇ। ਪਰ ਉਸਨੇ ਭੋਲੇ ਸਵਦੇ ਵਿੱਚ ਇੱਕ ਹੋਰ ਘਟਨਾ ਕਰ ਦਿੱਤੀ। ਪਿਆਲਾ ਸਾਗਰ ਦੇ ਸੁਗਦੇ ਤਾ ਉਸ ਬੱਚੇ ਨੇ। ਆਖਿਆ ਜਾ ਸਾਗਰ ਜੇ ਤੂੰ ਮੇਰੇ ਪਿਆਲੇ ਵਿੱਚ ਨਹੀਂ ਆਉਂਦਾ ਤੇ ਨਾ ਸਹੀ। ਕਮ ਸੇ ਕਮ ਸਾਡਾ ਪਿਆਲਾ ਤੇਰੇ ਵਿੱਚ ਆ ਸਕਦਾ ਹੈ। ਤੈਨੂੰ ਇਸਨ ਇਸ ਸੁਭਰਾਤ ਨੇ ਉਸ ਬੱਚੇ ਦੇ ਕੋਲ ਡੰਡਾ ਉਠਾਈ। ਮੱਥਾ ਟੇਕਿਆ। ਆਖਿਆ ਇਹ ਮੇਰੇ ਭੋਲੇ ਬੱਚੇ ਲੱਗਦਾ ਹੈ। خدا ਤੇਰੇ ਅੰਦਰ ਬੈਠ ਕੇ ਮੈਨੂੰ ਕੁਝ ਗਿਆਨ ਦੇ ਦੇ। ਮੈਂ ਤੇ ਬੜੇ ਗ੍ਰੰਥ ਪਰੋਲੇ। ਮੈਂ ਤੇ ਮੁੱਦਾਂ ਦਾ ਸਿਰ ਖਵਾਈ ਕਰਦਾ ਪਿਆ। ਕੁਝ ਨਹੀਂ ਮੈਨੂੰ ਸਮਝ ਆਈ। ਪਰ ਅੱਜ ਤੇਰੀ ਇਸ ਭੋਲੀ ਘਟਨਾ ਤੋਂ ਮੈਨੂੰ ਬਹੁਤ ਵੱਡਾ ਗਿਆਨ ਮਿਲ ਗਿਆ। ਸਾਗਰ ਤੇ ਪਿਆਲੇ ਦੇ ਵਿੱਚ ਨਹੀਂ ਆਏਗਾ। ਇਹਲਾ ਸਾਗਰ ਵਿੱਚ ਆ ਸਕਦਾ ਸਾਰੇ ਦਾ ਸਾਰਾ ਪ੍ਰਮਾਤਮਾ ਤੇ ਮੇਰੇ ਵਿੱਚ ਪ੍ਰਗਟ ਨਹੀਂ ਹੋ ਸਕਦਾ ਪਰ ਮੈਂ ਸਾਰੇ ਦਾ ਸਾਰਾ ਉਹਦੇ ਚ ਲਈ ਨਹੀਂ ਹੋ ਸਕਦਾ ਸਮਝ ਆਵੇ ਪਤਾ ਚੱਲੇ ਕਿ ਸਾਰੇ ਦਾ ਸਾਰਾ ਸਾਗਰ ਮੇਰੇ ਬਿਆਲੇ 'ਚ ਨਹੀਂ ਆ ਸਕਦਾ ਪਰ ਮੇਰੇ ਬਿਆਲੇ ਦਾ ਪਾਣੀ ਸਾਰੇ ਦਾ ਸਾਰਾ ਸਾਗਰ ਵਿੱਚ ਆ ਸਕਦਾ ਸਰੀਰਾ ਸਾਰਾ ਪ੍ਰਮਾਤਮਾ ਤੇ ਮੇਰੇ 'ਚ ਨਹੀਂ ਪ੍ਰਗਟ ਹੋ ਸਕਦਾ ਐ ਸੂਰਜ ਐ ਤੇ ਜੇ ਕੋਈ ਜ਼ਿੱਦ ਕਰੇ ਕਿ ਸੂਰਜ ਮੇਰੇ ਘਰ ਦੇ ਕਮਰੇ 'ਚ ਆਣਾ ਚਾਹੀਦਾ ਮੇਰੇ ਨਾਲ ਬੈਠੇ ਜੇ ਫਿਰ ਪੁੱਛਿਆ ਜਾ ਸਕਦਾ ਤੇਰਾ ਘਰ ਵੀ ਰਹਿ ਸਕੇਗਾ ਤੂੰ ਰਹਿ ਸਕਦਾ ਤੇਰੇ ਕੋਲ ਆ ਕੇ ਬੈਠੇ ਜ਼ਮੀਨ ਨਾਲੋਂ ਅਨੰਤ ਗੁਣਾ ਵੱਡਾ ਐ ਸੂਰਜ ਲੱਖਾਂ ਮੀਲ ਦੀ ਦੂਰੀ ਤੇ ਵੀ ਕੋਈ ਵਸਤੂ ਹੋਵੇ ਤੇ ਬਸ ਮੋ ਜਾਏਗੀ ਕਹਿੰਦੇ ਇਹ ਜ਼ਿੱਦ موسی ਨੇ ਵੀ ਕੀਤੀ ਸੀ यहूदिया के पैगंबरी पुरुष उन्हें आख्या खुदा ये छोटी छोटिया झांकियाँ की देने तो कभी एक रोशनी कभी दूजी रोशनी कभी एक झलक कभी दूजी झलक मिलदी ने अभ्यासी लोग कभी कोई झलक मिल जाती है कभी कोई झलक मिल जाती है और कई ऐसे ने कि छोटी मोटी झलक कोई कद घटी तो उसमें सहन भी नहीं कर सकते बर्दाश्त भी नहीं कर सकते उछला बड़ा आ जाता थां थान पर प्रगटावा भी बड़ा करता ਮੂਸਾ ਨੇ ਕਿਹਾ ਕਿ ਛੋਟੀ ਮੋਟੀ ਬਿਜਲੀ ਦੀ ਤਰ੍ਹਾਂ ਤੂੰ ਕੀ ચમਕਦਾ ਹੈ ਜਿਵੇਂ ਬਦਲਾਂ ਦੇ ਚਮਕਦੇ ਨੇ ਕਹਿੰਦਾ ਪੂਰੇ ਦਾ ਪੂਰਾ ਪ੍ਰਗਟ ਹੋ ਮੇਰੇ ਸਾਹਮਣੇ ਇਤਿਹਾਸ ਹੈ ਅਲாம் ਹੋਇਆ ਮੂਸਾ ਜਦ ਮੈਂ ਪੂਰਾ ਪ੍ਰਗਟ ਹੋਇਆ ਫਿਰ ਤੂੰ ਨਹੀਂ ਰਹੇਗਾ ਗਲ ਖਤਮ ਹੋ ਜਾਏ ਤੇ ਮੂਸਾ ਜ਼ਿੱਦ ਕਰ ਬੈਠਾ ਨਹੀਂ ਕਿ ਜਿੰਨਾ ਨੂਰ ਮੈਂ ਦੇਖਦਾ ਪਿਆ ਅਗਰ ਇਤਨਾ ਹੀ ਹੈ ਅੱਗੇ ਮੈਂ ਆਪਣੇ ਆਪ ਨੂੰ ਤਸੱਲੀ ਨਾਲ ਸਮਝਾ ਲੈਣਾ ਤੇ ਜੇ ਕੁਝ ਹੋਰ ਹੈ ਤਾਂ ਫਿਰ ਤੂੰ ਪੂਰਾ ਪ੍ਰਗਟ ਹੋ ਹਲਾਮ ਹੋਇਆ ਪੂਰਾ ਤੇ ਨਹੀਂ ਪ੍ਰਗਟ ਹੁੰਦੇ ਪਰ ਥੋੜਾ ਜਿਹਾ ਨੂਰ ਵਧਾ ਦਿੰਦੇ ਥੋੜਾ ਜਿਹਾ ਚਾਨਣਾ ਵਧਾ ਦਿੰਦੇ ਆ ਕਹਿੰਦੇ ਨੇ ਥੋੜਾ ਪ੍ਰਕਾਸ਼ ਵਧਿਆ موسی 3 ਦਿਨ ਬੇਹੋਸ਼ ਪਿਆ ਰਿਹਾ ਇਤਿਹਾਸ ਉਹ ਦੂਰ ਦਿੱਤੇ 3 ਦਿਨ ਬੇਹੋਸ਼ ਪਿਆ ਰਿਹਾ ਤੀਸਰੇ ਦਿਨ ਵੀ ਪਾਈ ਦੇ ਛੱਟੇ ਮਾਰ-ਮਾਰ ਕੇ ਬੜੀ ਮੁਸ਼ਕਿਲ ਨਾਲ ਉਹਨਾਂ ਦੇ ਚੇਲਿਆਂ ਨੇ ਉਠਾਇਆ ਤੇ ਉਠਾਉਂਦੇ ਆ ਪਤਾ ਕੀ ਆਖਿਆ ਸਮੂਰਥਾ ਨੇ ਇਹਦੇ ਹੱਥ ਜੁੜੇ ਕਹਿੰਦਾ ਖੁਦਾ ਉਤਨਾ ਹੀ ਨੂਰ ਰਹਿਣ ਦੇ ਜਿੰਨਾ ਮੈਂ ਸਹਿਣ ਕਰ ਸਕੂ ਉਤਨਾ ਹੀ ਤੂੰ ਤੇ ਅਥਾ ਹੈ ਤੂੰ ਤੇ ਅਗਮ ਹੈ ਮੈਂ ਇਤਨੀ ਅੱਖਾਂ ਕਿੱਥੋਂ ਲਿਆਵਾਂ ਕਿ ਸਾਰੇ ਦਾ ਸਾਰਾ ਨੂਰ ਵੇਖ ਸਕਾਂ ਚਾਨਣਾ ਵੇਖ ਸਕਾਂ ਤੂੰ ਤੇ ਅਥਾ ਸਾਗਰ ਹੈ ਮੈਂ ਇੱਕ ਛੋਟੀ ਜਿਹੀ ਮਛਲੀ ਇਹ ਸਾਰੇ ਦਾ ਸਾਰਾ ਕਿਵੇਂ ਪਾਣੀ ਨਾ ਚਲੋ ਜਿੰਨੀ ਮੇਰੀ ਸੀਮਾ ਹੈ ਉਤਨਾ ਹੀ ਠੀਕ ਆਪਣੇ ਆਪ ਨੂੰ ਜੋ ਹੈ ਰਾਜ਼ੀ ਕੀਤਾ ਪਰ ਮੈਂ ਅਰਜ਼ ਕਰਾਂ ਪਹਿਲੇ ਭਰੋਸਾ ਪਹਿਲੇ ਦ੍ਰਿੜ ਵਿਸ਼ਵਾਸ ਫਿਰ ਦਿਖਾਈ ਦਿੰਦਾ ਹੈ ਅਜੋਕੇ ਗਿਆਨ ਵਿਗਿਆਨ ਨੇ ਮਨੁੱਖ ਨੂੰ ਇਤਨਾ ਸਿਆਣਾ ਕਰ ਦਿੱਤਾ ਹੈ ਉਹ ਕਹਿੰਦੇ ਨਹੀਂ ਪਹਿਲੇ ਪ੍ਰਤੱਖ ਪ੍ਰਮਾਣ ਫਿਰ ਭਰੋਸਾ ਪਹਿਲੇ ਦਿਖਾਈ ਦੇਵੇ ਫਿਰ ਭਰੋਸਾ ਸੈਸਵੀ ਆਈ ਕਹਿੰਦੀ ਜੋ ਦਿਖਾਈ ਨਹੀਂ ਦਿੰਦਾ ਉਹਨਾਂ ਉਸ ਪੋਦੇ ਤੇ ਕਿਹ ਭਰੋਸਾ ਕਰੀਏ ਇਸ ਵਾਸਤੇ ਚੋਟੀ ਦੇ ਸਿਆਣੇ ਮਨੋ ਕਹਿਣ ਲੱਗ ਪਏ ਨੇ ਪ੍ਰਮਾਤਮਾ ਧਰਮ ਕਰਮ ਕੀ ਹੈ ਸਭ ਬ੍ਰਾਂਡ ਤੇ ਸਭ ਅੰਧ ਵਿਸ਼ਵਾਸ ਪਰ ਵਾਕਈ ਉਹਨਾਂ ਨਾਲ ਸਹਿਮਤ ਹੋਣਾ ਚਾਹੀਦਾ ਗੁਸਤਾਖੀ ਮਾਫ ਪਤਾ ਨਹੀਂ ਆਪ ਕਿਸ ਰੂਪੇ ਚਲਾਓਗੇ ਧਰਮ ਵਾਕਈ ਬ੍ਰਾਂਡ ਤੇ ਹੈ ਪਹਿਲੇ ਕਦਮ ਤੇ ਜਿਸ ਪ੍ਰਮਾਤਮਾ ਨੂੰ ਵੇਖਿਆ ਨਹੀਂ ਜਿਸ ਨੂੰ ਜਾਣਿਆ ਨਹੀਂ ਜਿਸ ਨੂੰ ਸਮਝਿਆ ਨਹੀਂ ਉਸ ਤੇ ਭਰੋਸਾ ਕਰੀਏ ਤੇ ਇਬਰਾਹੀਮ ਤੇ ਪਰ ਇਧਰ ਭਰੋਸਾ ਕੀਤਾ ਇਧਰ ਅੱਖਾਂ ਖੁੱਲ ਜਾਂਦੀਆਂ ਜਾਂ ਕੇ ਰਿਦੇ ਵਿਸ਼ਵਾਸ ਪ੍ਰਭ ਆਇਆ ਤਤ ਗਿਆਨ ਇਸ ਮਨਮ ਪ੍ਰਗਟ ਆਇਆ ਉਸੇ ਵਕਤ ਇਧਰ ਭਰੋਸਾ ਵਜਿਆ ਹਉਦੋਂ ਤੀਜੀ ਅੱਖ ਖੁੱਲ ਜਾਂਦੀ ਉਹਨੂੰ ਅਨੁਭਵ ਦਾ ਨੇਦਰ ਕਹਿੰਦੇ ਹਨ ਅਨੁਭਵ ਪ੍ਰਗਾਸ ਤੀਸੀ ਅੱਖ ਤੀਜਾ ਨੇਦਰ ਸ਼ਿਵ ਜੀ ਨੂੰ ਤ੍ਰੈਨੈਨਨ ਕਰਕੇ ਵੀ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵੀ ਜਿਹੜੀ ਕਥਾ ਲਿਖੀ ਹੈ ਚਵੀ ਅਵਤਾਰਾਂ ਦੀ ਉਹਦੇ ਸ਼ਿਵ ਜੀ ਨੂੰ ਬਕਾਇਦਾ ਤ੍ਰੈਨੈਨਨ ਕਹਿੰਦੇ ਨੇ ਬਰੀ ਪੁੱਤਰ ਕਾ ਤਾਹੇ ਕੋ ਪਿਓ ਤ੍ਰੈਨੈਨ ਉਹ ਸ਼ਿਵ ਜੀ ਜਿਹਦੀ ਤੀਜੀ ਅੱਖ ਵੀ ਖੁੱਲ ਗਈ ਹੈ ਦੋ ਅੱਖਾਂ ਨਾਲ ਤੇ ਦ્વੈਤ ਦਿਖਾਈ ਦਿੰਦੀ ਹੈ ਸੰਸਾਰ ਦਿਖਾਈ ਦਿੰਦਾ ਸੰਸਾਰ ਦੇ ਵਿੱਚ ਦ્વੈਤ ਹੈ ਇੱਕ ਛੋਟਾ ਇੱਕ ਵੱਡਾ ਹੈ ਇਸ ਤਰੀਏ ਪੁਰਸ਼ ਸਵਪਨ ਹੈ ਕਰੂਪਤਾ ਹੈ ਜਨਮ ਹੈ ਮਰਨ ਹੈ ਜਵਾਨੀ ਹੈ ਬੁਢੇਪਾ ਹੈ ਇੱਕ ਨੂੰ ਵੇਖੋ ਦੂਜਾ ਪਿੱਛੇ ਖੜਾ ਹੈ। ਇੱਕ ਨਹੀਂ ਦਿਖਾਈ ਦੇ ਸਕਦਾ। ਇਹਨਾਂ ਦੋ ਅੱਖਾਂ ਨਾਲ ਇੱਕ ਨਹੀਂ ਦਿਖਾਈ ਦੇ ਸਕਦਾ। ਇੱਕ ਸਿਆਣਾ ਦਿਖਾਈ ਦੇ ਰਿਹਾ ਪਿੱਛੇ ਮੂਰਖ ਵੀ ਹੈ। ਇੱਕ ਛੋਟਾ ਦਿਖਾਈ ਦੇ ਰਿਹਾ ਪਿੱਛੇ ਵੱਡਾ ਵੀ ਹੈ। ਇੱਕ ਸੁੰਦਰ ਦਿਖਾਈ ਦੇ ਰਿਹਾ ਪਿੱਛੇ ਕ੍ਰੋਪ ਵੀ ਖੜਾ ਹੈ। ਜਨਮ ਦਿਖਾਈ ਦੇ ਰਿਹਾ ਪਿੱਛੇ ਮਰਨ ਵੀ ਹੈ। ਜਿਤਨਾ ਕੋਈ ਇਹਨਾਂ ਦੋ ਅੱਖਾਂ ਨੂੰ ਤੀਸ ਕਰੇ ਤੇ ਬੜੀ ਸਿਆਣਪ ਨਾਲ ਦੇਖਣ ਦੀ ਕੋਸ਼ਿਸ਼ ਕਰੇਗਾ ਉਹਨੂੰ ਇੱਕਦਮ ਦਿਖਾਈ ਦੇ ਦੇਵੇਗਾ। ਨਰੇ ਭੋਲ ਨਹੀਂ। ਕੰਡੇ ਵੀ ਨੇ ਨਿਰੇ ਹਾਸੇ ਨਹੀਂ ਰੋਣੇ ਵੀ ਨੇ ਮੇਰਾ ਜਨਮ ਨਹੀਂ ਮਰਨ ਵੀ ਦੋ ਇਹਨਾਂ ਦੋ ਅੱਖਾਂ ਨਾਲ ਦੋ ਦਿਖਾਈ ਦੇਗਾ ਤੇ ਦੋ ਨੂੰ ਕਹਿੰਦੇ ਨੇ ਸੰਸਾਰ ਉਹ ਤੀਜੀ ਅੱਖ ਜਦ ਖੁੱਲ ਜਾਂਦੀ ਹੈ ਉਹ ਤੀਜਾ ਨੇਤਰ ਔਰ ਜੈਸੇ ਖੁੱਲਦਾ ਇੱਕ ਦਿਖਾਈ ਦਿੰਦਾ ਹੈ ਉਹ ਅੰਦਾ ਪਰਮਾਤਮਾ ਉਹ ਤੀਸਰਾ ਨੇਤਰ ਉਹ ਤੀਸਰਾ ਨੇਤਰ ਕਦੋਂ ਖੁੱਲਦਾ ਹੈ जब पूरा विश्वास बज जाए जाके हृदय विश्वास प्रभ आया तख्त ज्ञान प्रगट आया उसे के खुशे चयाणप कहती है पहले दिखाई देवे, फिर भरोसा करिए धर्म कहता नहीं पहले भरोसा कर फिर उसकी होंगे तेरे सामने प्रगट हो फिर तू उसका जो है नूर देख सकेगा ये सदी नाश्ते क्यों हो गई बिना देखे भरोसा करना औखा ਬਿਨਾ ਜਾਣੇ ਭਰੋਸਾ ਕਰਨਾ ਹੋਏ ਬੜੀ ਹਿੰਮਤ ਦੀ ਗੱਲ ਹੈ ਕਿ ਰੋਜ਼ ਰੋਜ਼ ਦਾ Satsang ਇਸ ਵਾਸਤੇ ਹੈ ਕਿਦਰੇ ਭਰੋਸਾ ਬਣ ਜਾਏ ਮਨ ਡੋਲੇ ਨਾ ਦੋਲਨ ਦੇ ਰਖੋ ਪ੍ਰਭੂ ਨਾਨਕ ਦੇ ਕਰਤ ਤਮੈ ਕਰਿਆ ਸੀ ਅਸੀ ਤਿੰਨਾਂ ਦੇ ਜੋੜ ਤਨ ਮਨ ਆਤਮਾ ਤਨ ਦਿਖਾਈ ਦੇ ਰਿਹਾ ਮਨ ਮਹਿਸੂਸ ਹੋ ਰਿਹਾ ਆਤਮਾ ਨਾ ਮਹਿਸੂਸ ਹੁੰਦੀ ਹੈ ਨਾ ਦਿਖਾਈ ਦਿੰਦੀ ਹੈ ਤੋ ਤਨ ਤੇ ਸ਼ੱਕ ਨਹੀਂ ਹੈ ਮਨ ਤੇ ਸ਼ੱਕ ਨਹੀਂ ਹੈ ਸ਼ੱਕ ਆਤਮਾ ਤੇ ਔਰ ਇਸ ਸ਼ੱਕ ਦੀ ਨਿਵਰਤੀ ਕਿਵੇਂ ਹੋਵੇ ਉਸ ਦੀ ਹੋਂਦ ਦਾ ਪਤਾ ਕਿਵੇਂ ਚਲੇ ਇਸ ਵਿਚਾਰ ਨੂੰ ਕੱਲ ਦਾ ਆਪ ਜੀ ਦੇ ਸਾਹਮਣੇ ਫਿਰ ਰੱਖਣ ਦੀ ਕੋਸ਼ਿਸ਼ ਕਰੇਗਾ ਔਰ ਇੱਕ ਪੰਕਤੀ ਨੂੰ ਆਧਾਰ ਬਣਾ ਕੇ ਬੰਦੇ ਖੋਜ ਦਿਲ ਹਰ ਰੋਜ਼ ਨਾ ਫਿਰ ਪਰੇਸ਼ਾਨੀ ਮਾਏ ਇਹ ਜੋ ਦੁਨੀਆ ਸਹਰ ਮੇਲਾ ਦਸਤਗੀਰੀ ਨਾ ਰੋਜ਼ ਖੋਜ ਕਰ ਕਿਸ ਦੀ ਬੰਦੇ ਖੋਜ ਦਿਲ ਹਰ ਰੋਜ਼ ਨਾ ਫਿਰ ਪਰੇਸ਼ਾਨੀ ਮਾਏ ਇਹ ਜੋ ਦੁਨੀਆ ਸਹਰ ਮੇਲਾ ਦਸਤਗੀਰੀ ਨਾ ਇਤਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ